JantaDiAwaz channel ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਬੁੱਗਰਾਂ ਦੇ ਵਿੱਚ। ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਇੱਕ ਬਹੁਤ ਗਰੀਬ ਪਰਿਵਾਰ ਹੈ। ਇਹਨਾਂ ਦੇ ਵੀ ਜਿਹੜੀ ਘਰ ਦੀ ਆ ਛੱਤ ਡਿੱਗੀ ਆ, ਪਿਛਲੀ ਕੰਧ ਡਿੱਗੀ ਆ, ਤੁਹਾਨੂੰ ਉਹ ਤਸਵੀਰਾਂ ਅਸੀਂ ਦਿਖਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸ ਦੇਵਾਂ ਕਿ ਇਹ ਗਰੀਬ ਪਰਿਵਾਰ ਹੈ, ਮਿਹਨਤ ਮਜ਼ਦੂਰੀ ਕਰਦਾ, ਬੜਾ ਔਖਾ ਹੋ ਕੇ ਇਹਨਾਂ ਜਿਹੜਾ ਘਰ ਪਾਲਿਆ ਸੀਗਾ ਤੇ ਇਹਨਾਂ ਦੇ ਛੇ ਬੇਟੀਆਂ ਨੇ। ਜਿਵੇਂ ਆਪਾਂ ਕਹਦੇ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਘਰ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੁੰਦਾ ਗਾ, ਤਾਂ ਅੰਕਲ ਜੀ ਦੇ ਛੇ ਬੇਟਿਆਂ ਨੇ, ਛੇ ਦਾ ਵਿਆਹ ਕੀਤਾ ਇਹਨਾਂ ਨੇ। ਤਾਂ ਉਸ ਤੋਂ ਬਾਅਦ ਇਹਨਾਂ ਜਿਹੜਾ ਘਰ ਹੈ, ਜਿਹੜੀ ਮਕਾਨ ਦੀ ਛੱਤ ਡਿੱਗੀ ਆ, ਆਪਾਂ ਉਹਦੇ ਬਾਰੇ ਪਹਿਲਾਂ ਗੱਲ ਕਰਦੇ ਹਾਂ। ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ ਜੀ?
ਜਰਨੈਲ ਸਿੰਘ ਜੀ।
ਅੱਗੇ ਥੋੜਾ ਜਿਹਾ। ਅੰਕਲ, ਜਦੋਂ ਤੁਹਾਡਾ ਇਹ ਮਕਾਨ ਡਿੱਗਿਆ, ਤੁਸੀਂ ਕਿੱਥੇ ਸੀ ਉਦੋਂ?
ਅੰਦਰ।
ਅੰਦਰ ਸੀ।
ਅੰਦਰ ਸਰ ਜੀ। ਬੇਟੀ ਸੀਗੀ 2 ਕੁ ਮਹੀਨਿਆਂ ਦੀ, ਮੇਰੀ ਬੇਟੀ ਤੇ ਬੇਟੀ ਸੀਗੀ। ਤੇ ਜਦੋਂ ਸਾਨੂੰ ਪਤਾ ਲੱਗਾ ਦੂਜਾ ਕਮਰਾ ਡਿੱਗ ਪਿਆ, ਜਦੋਂ ਅਸੀਂ ਦੇਖਾਂ ਵੀ ਪਤਾ ਲੱਗਿਆ, ਅਸੀਂ ਸਾਰੇ ਬਾਹਰ ਆ ਗਏ। ਫਿਰ ਮੁੰਡੇ ਬੁਲਾਏ, ਉਹਨਾਂ ਨੇ ਕੁਛ ਟੁੱਟ ਭੱਜ ਸਮਾਨ ਦੀ ਬਹੁਤ ਹੋ ਗਈ, ਕੁਛ ਮੁੰਡਿਆਂ ਨੇ ਬਾਹਰ ਸਮਾਨ ਕੱਢਿਆ ਜੀ। ਮੈਂ ਕੂੜਾ ਸਿੱਟ ਸਿੱਟ ਕੇ ਮਸਾਂ ਬੇਟੀਆਂ ਪਾਲੀਆਂ ਸੀ, ਮਸਾਂ ਸਮਾਨ ਬਣਾਇਆ ਸੀ। ਪਰ ਅੱਜ ਮੇਰਾ ਮਨ ਬਹੁਤ ਦੁਖੀ ਆ। ਪਰ ਜਿਹਦੇ ਘਰੇ ਅਸੀਂ ਬੈਠੇ ਆ, ਉਹ ਵੀ ਐਂ ਕਹਿੰਦੇ ਪਾ ਲਓ ਘਰ, ਪਾ ਲਓ। ਮੈਂ ਕਿੱਥੋਂ ਪਾਵਾਂ ਦੱਸੋ? ਇਹ ਮੇਰੇ ਘਰਾਂ ਵਾਲਾ ਸੀ, ਮੈਂ 2 ਮਹੀਨੇ ਫਰੀਦਕੋਟ ਦਾਖਲ ਰੱਖਿਆ। ਪਿੰਡ ਨੇ ਮਦਦ ਕਰੀ, ਬਾਹਰੋਂ ਮਦਦ ਕਰੀ।
ਇਹਨਾਂ ਨੂੰ ਕੀ ਦਿੱਕਤ ਸੀ?
ਇਹ ਨਹੀਂ ਕੰਮ ਕਰਨ ਜੋਕਰਾ ਨਹੀਂ ਗਾ।
ਇਹਨਾਂ ਨੂੰ ਬਿਮਾਰੀ ਕੀ ਸੀ?
ਇਹਨਾਂ ਨੂੰ ਵੀ ਮੰਨ ਕੇ ਚੱਲ ਇਹਨਾਂ ਦੇ ਪੇਟ ਦੇ ਵਿੱਚੋਂ ਗੰਢਾਂ ਕੱਢੀਆਂ ਸੀ ਜੀ।
ਠੀਕ ਹੈ।
ਜਦੋਂ ਹੁਣ ਇਹ ਕੰਮ ਕਰਦਾ, ਇਹਨਾਂ ਦੀ ਸੋਜ ਆ ਜਾਂਦੀ ਹੈ ਪੇਟ ਨੂੰ, ਢੂਹੀ ਦੁਖਦੀ ਹੈ। ਮੈਨੂੰ ਕਿਸੇ ਦਾ ਸਹਾਰਾ ਨਹੀਂਗਾ।
ਠੀਕ ਹੈ।
ਠੀਕ ਹੈ ਸਰ।
ਚਲੋ ਕੋਈ ਨਹੀਂ ਮਾਤਾ, ਦੇਖੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਆ, ਭਾਵੁਕ ਨਾ ਹੋਵੋ, ਕੋਈ ਨਹੀਂ, ਰੋਵੋ ਨਾ ਜੀ, ਕਿਉਂਕਿ ਇੱਥੇ ਬੜੇ ਦਾਨੀ ਸੱਜਣ ਨੇ, ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਰਿਵਾਰਾਂ ਦੀ ਮਦਦ ਕਰਦੇ ਨੇਗੇ। ਅੱਛਾ, ਤੁਹਾਡੇ ਘਰੇ ਮਕਾਨ ਡਿੱਗਣ ਤੋਂ ਬਾਅਦ ਕੋਈ ਪੰਚਾਇਤ ਦਾ ਮੈਂਬਰ, ਸਰਪੰਚ ਜਾਂ ਕੋਈ ਹੋਰ ਕੋਈ ਆਇਆ?
ਸਰਪੰਚ ਨੂੰ ਸਰ ਮੌਕੇ ਤੇ ਬੁਲਾਇਆ ਸੀਗਾ। ਸਰਪੰਚ ਕਹਿੰਦਾ, ਮੇਰੀ ਬੇਟੀ ਕਹਿੰਦੀ ਤਾਇਆ ਜੀ ਕੁਛ ਕਰੋ, ਕਹਿੰਦਾ ਮੈਂ ਇਹਦੇ ਵਿੱਚ ਕੀ ਕਰ ਸਕਦਾ ਹੈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਫੇਰ ਹੁਣ ਕਹਿੰਦਾ ਵੀ ਮੈਂ ਪਹਿਲਾਂ ਵੀ ਇਹਨਾਂ ਨੇ ਸੱਤਵੀਂ ਵਾਰ ਮੈਂ ਹੁਣ ਆ ਦੁਬਾਰੇ ਟੈਨਸ਼ਨ ਘਰ ਦੀ ਪੈ ਗਈ।
ਕੀ ਕਹੋਗੇ ਮਤਲਬ ਜੀ ਉਹਨਾਂ ਨੂੰ?
ਮੈਂ ਤਾਂ ਸਰ ਇਹੀ ਕਹਿੰਦੀ ਵੀ ਬਸ ਮੇਰਾ ਇੱਕ ਧੰਨਵਾਦ ਹੈ ਵੀ ਇੱਕ ਕਮਰੇ ਜੋਗਰੀ ਮਦਦ ਕਰੋ। ਮੈਂ ਤਾਂ ਇਹੀ ਮੰਗ ਮੰਗਦੀ ਹਾਂ, ਮੈਂ ਆਪਦੇ ਘਰੇ ਬੈਠਣ ਜੋਗੀ ਹੋ ਜਾ। ਤੈਨੂੰ ਪਤਾ ਬਗਾਨੇ ਘਰੇ ਸਰ ਬਹੁਤ ਰਹਿਣਾ ਔਖਾ ਗਾ। ਨਹੀਂ, ਚਾਹੇ ਮੈਂ ਉਹਨਾਂ ਦਾ ਕੰਮ ਹੀ ਕਰਦੀ ਹਾਂ, ਹੁਣ ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤਦੀ ਹੈ, ਕੀ ਨਹੀਂ ਬੀਤਦੀ।
ਅੱਛਾ ਮਾਤਾ, ਤੁਹਾਡਾ ਜਿਹੜਾ ਮੋਬਾਈਲ ਨੰਬਰ ਹੈ, ਤੁਹਾਨੂੰ ਜ਼ਿਆਦਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਆ। ਦੋਸਤੋ, ਜੇਕਰ ਤੁਸੀਂ ਇਹ ਲੋੜਵੰਦ ਪਰਿਵਾਰ ਦੀ ਸਿੱਧੀ ਮਦਦ ਕਰਨੀ ਚਾਹੁੰਦੇ ਹੋ, ਬਾਈ ਚੁੱਪ ਕਰ ਜਾਓ। ਜੇ ਸਿੱਧੀ ਮਦਦ ਕਰਨੀ ਚਾਹੁੰਦੇ ਹੋ ਤਾਂ ਸਿੱਧੀ ਤੁਸੀਂ ਮਦਦ ਕਰ ਸਕਦੇ ਹੋ। ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਕਿ ਬਹੁਤ ਸਾਰੇ ਐਸੇ ਠੱਗ ਲੋਕ ਨੇ, ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਗਰੀਬ ਲੋੜਵੰਦ ਪਰਿਵਾਰਾਂ ਦੀ ਫੋਟੋ ਲਾ ਕੇ, ਆਪਣਾ ਸਕੈਨਰ ਲਾ ਕੇ ਆਪਣੀ ਜੇਬਾਂ ਭਰ ਲੈਂਦੇ ਨੇ। ਪਰ ਅਸੀਂ ਤੁਹਾਨੂੰ ਪਰਿਵਾਰ ਦੀ ਸਿੱਧਾ ਨੰਬਰ ਦੇਵਾਂਗੇ, ਸਿੱਧਾ ਤੁਹਾਨੂੰ ਅਕਾਊਂਟ ਨੰਬਰ ਦੇਵਾਂਗੇ, ਤੁਸੀਂ ਇਸ ਪਰਿਵਾਰ ਦੀ ਸਿੱਧੀ ਮਦਦ ਕਰ ਸਕਦੇ ਹੋ। ਤਾਂ ਤੁਹਾਨੂੰ ਮੈਂ ਇਸ ਪਰਿਵਾਰ ਦਾ ਪਹਿਲਾਂ ਮੋਬਾਈਲ ਨੰਬਰ ਦੱਸਾਂਗਾ। ਆਂਟੀ ਜੀ, ਮੋਬਾਈਲ ਨੰਬਰ ਕਿੰਨਾ ਤੁਹਾਡਾ?
ਦੋਸਤੋ, ਇਹ ਜਿਹੜੀ ਦੁੱਖ ਦੀ ਘੜੀ ਇਸ ਪਰਿਵਾਰ ਤੇ ਮੰਦਭਾਗੀ ਘਟਨਾ ਘਟੀ ਹੈ, ਘਰ ਮਕਾਨ ਡਿੱਗਿਆ ਨਾ, ਇਹ ਭੈਣ ਹੈ, ਛੋਟਾ ਜਿਹਾ ਬੱਚਾ ਇਹਨਾਂ ਦਾ, ਤੇ ਛੋਟਾ ਜਿਹੇ ਬੱਚੇ ਨੂੰ ਇੱਥੇ ਲੈ ਕੇ ਆਏ ਹੋਏ ਸੀਗੇ ਔਰ ਛੱਤ ਉੱਪਰੋਂ ਜੋ ਡਿੱਗੀ ਤਾਂ ਇਹ ਛੋਟੇ ਜਿਹੇ ਬੱਚੇ ਨੂੰ ਲੈ ਕੇ ਇੱਕ ਲੱਖ ਤੋਂ ਭੱਜੇ ਨੇ। ਜਿਹਨੂੰ ਕਹਿੰਦੇ ਨੇ ਮਾਲਕ ਰੱਖਣ ਵਾਲਾ ਨੂੰ ਕੋਈ ਨਹੀਂ ਮਾਰ ਸਕਦਾ, ਹਨਾ। ਇਹ ਬੱਚੇ ਨੂੰ ਲੈ ਕੇ ਸਹੀ ਸਲਾਮਤ ਇੱਥੋਂ ਪੂਰਾ ਪਰਿਵਾਰ ਭੱਜਿਆ, ਤਾਂ ਆ ਕੇ ਨਗਰ ਨੇ, ਇਹਨਾਂ ਦੇ ਆਂਢ ਗੁਆਂਢ ਨੇ ਆ ਕੇ ਇਹਨਾਂ ਨੂੰ ਬਚਾਇਆ। ਤਾਂ ਆਪਾਂ ਗੁੜੀਆ ਨਾਲ ਗੱਲ ਕਰਾਂਗੇ। ਹਾਂਜੀ ਗੁੜੀਆ, ਜਦੋਂ ਛੱਤ ਡਿੱਗੀ ਤੇ ਇੱਥੇ ਸੀ ਨਾ?
ਹਾਂਜੀ।
ਤਾਂ ਮਤਲਬ ਕਿਵੇਂ ਬਚਾਅ ਕੀਤਾ ਤੁਸੀਂ ਆਪਣਾ ਉਦੋਂ?
ਭੱਜ ਕੇ ਨਿਕਲੇ ਬਾਹਰ ਦਫਾ ਦਫ।
ਠੀਕ ਹੈ। ਹੁਣ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਆ। ਬੜੇ ਇੱਥੇ ਦਾਨੀ ਸੱਜਣ ਨੇ, ਬੜੇ ਇੱਥੇ ਉਹ ਸਮਾਜ ਸੇਵੀ ਨੇ ਜਿਹੜੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਆ ਨਾ। ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਨੌਜਵਾਨ ਟਰੈਕਟਰ ਟਰਾਲੀਆਂ ਭਰ ਕੇ ਕਿਵੇਂ ਉਧਰ ਹੜ੍ਹਾਂ ਲੈ ਕੇ ਜਾਂਦੇ ਨੇ, ਹਨਾ। ਤੇ ਕੀ ਕਹੋਗੇ ਨਾ, ਤੁਹਾਡਾ ਮੋਬਾਈਲ ਨੰਬਰ ਕਿੰਨਾ ਪਹਿਲਾਂ ਤਾਂ ਇਹ ਦੱਸ ਦਿਓ।
91470।
ਦੁਬਾਰੇ ਦੱਸ ਦਿਓ।
793 91470।
ਠੀਕ ਹੈ ਦੋਸਤੋ, ਜਿਹੜਾ ਇਹਨਾਂ ਨੇ ਪਰਿਵਾਰ ਸਾਹਮਣੇ ਕਰਦਾ ਪੁੱਤ, ਪਰਿਵਾਰ ਨੇ ਆਪਣਾ ਜਿਹੜਾ ਮੋਬਾਈਲ ਨੰਬਰ ਆ ਉਹ ਤੁਹਾਨੂੰ ਦੱਸ ਦਿੱਤਾ ਗਾ। ਅਸੀਂ ਇਹਨਾਂ ਤੁਹਾਨੂੰ ਬੈਂਕ ਅਕਾਊਂਟ ਨੰਬਰ ਵੀ ਇਹਨਾਂ ਦਵਾਂਗੇ ਅਸੀਂ, ਤੁਸੀਂ ਇਹਨਾਂ ਦੀ ਸਿੱਧੀ ਮਦਦ ਵੀ ਕਰ ਸਕਦੇ ਹੋ। ਤਾਂ ਜਿਵੇਂ ਤੁਹਾਨੂੰ ਬੱਚਿਆਂ ਨੇ ਦੱਸਿਆ ਗਾ ਕਿ ਜਿਹੜੇ ਛੋਟਾ ਜਿਹਾ ਬੱਚੇ ਨੂੰ ਲੈ ਕੇ ਇਹ ਗੁੜੀਆ ਇੱਥੇ ਆਈ ਹੋਈ ਸੀਗੀ, ਛੱਤ ਡਿੱਗੀ ਆ ਤਾਂ ਇਹਨਾਂ ਨੇ ਆਪਣਾ ਕਿੱਦਾਂ ਬਚਾਅ ਕੀਤਾ, ਹਨਾ। ਤੇ ਜਿਵੇਂ ਪੂਰਾ ਪਰਿਵਾਰ ਸਾਡੇ ਨਾਲ ਮੌਜੂਦ ਹੈ। ਅੰਕਲ ਜੀ ਦੇ ਕਿੰਨੇ ਬੱਚੇ ਤੁਹਾਡੇ ਜੀ?
ਛੇ ਬੇਟੀਆਂ ਹੀ ਸੀ, ਬੇਟਾ ਤਾਂ ਹੈ ਨਹੀਂ ਜੀ, ਹੁਣ ਤਿੰਨ ਬੇਟੀਆਂ ਆਈਆਂ।
ਠੀਕ ਹੈ।
ਵੱਡੀ ਭਦੌੜ।
ਵਿਆਹ ਹੋ ਗਏ ਜੀ?
ਬਸ ਆਹੀ ਛੋਟੀ ਹੈ ਜੀ।
ਠੀਕ ਹੈ, ਬਸ ਛੇਆਂ ਦੇ ਕੁੜੀ ਦੇ ਵਿਆਹ ਹੋ ਗਏ?
ਕੁਛ ਤਿੰਨ ਤਾਂ ਮੁੱਕ ਮਰ ਗਈਆਂ ਸੀ, ਇੱਕ ਤਾਂ ਵਿਆਹੀ ਮੁੱਕੀ ਸੀਗੀ।
ਠੀਕ ਹੈ।
ਵੱਡੀ ਭਦੌੜ ਵਿਆਹੀ ਹੈ, ਇੱਕ ਪਿੱਥੋਂ ਵਿਆਹੀ ਹੈ।
ਹਾਂਜੀ।
ਤੇ ਉਹਦੇ ਵੀ ਛੋਟੇ ਛੋਟੇ ਬੱਚੇ, ਉਹਦੇ ਵੀ ਘਰ ਵਾਲਾ ਮਰ ਗਿਆ ਸੀਗਾ। ਪੰਜਵੀਂ ਚ ਪੜ੍ਹਦੇ ਆ।
ਠੀਕ ਹੈ ਜੀ।
ਤੇ ਬਸ ਆਹ ਛੋਟੀ ਹੈਗੀ।
ਠੀਕ ਹੈ ਜੀ। ਚਲੋ ਦੋਸਤੋ, ਜਦੋਂ ਕਹਿੰਦੇ ਨੇ ਮਾੜਾ ਵਕਤ ਆਉਂਦਾ ਤਾਂ ਕਈ ਵਾਰੀ ਰੱਬ ਸਾਨੂੰ, ਹਾਂਜੀ।
ਦੁੱਖਾਂ ਤੋਂ ਕੋਈ ਬਣੀ ਹੋਈ ਹੈਗੀ।
ਠੀਕ ਹੈ।
ਬਸ ਇੱਕ ਸਰਦਾ ਨੀ ਗਾ, ਤੁਰੇ ਫਿਰਦੇ ਆ।
ਚਲੋ ਕੋਈ ਨਹੀਂ, ਮਾਲਕ ਭਲੀ ਕਰੂਗਾ ਜੀ। ਦੋਸਤੋ, ਅਸੀਂ ਤੁਹਾਨੂੰ ਇਸ ਪਰਿਵਾਰ ਦੀ ਪੂਰੀ ਦੁਖਦਾਈ ਘੜੀ ਤੁਹਾਨੂੰ ਦੱਸੀ ਆ। ਮੈਂ ਵੀ ਟੱਲੇਵਾਲ ਤੋਂ ਚੱਲ ਕੇ ਅੱਜ ਇਹਨਾਂ ਦੀ ਬਠਿੰਡੇ ਜ਼ਿਲ੍ਹੇ 'ਚ ਆ ਕੇ ਮਦਦ ਕਰਨ ਲਈ, ਇਹਨਾਂ ਦੀ ਵੀਡੀਓ ਪਾਉਣ ਲਈ ਆਇਆ। ਜਿਵੇਂ ਤੁਸੀਂ ਅਕਸਰ ਮੇਰੀਆਂ ਵੀਡੀਓ ਦੇਖ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਆ, ਤੁਹਾਨੂੰ ਮੈਂ ਅਕਸਰ ਪਰਿਵਾਰ, ਜਿਵੇਂ ਮੈਂ ਟੱਲੇਵਾਲ ਤੋਂ ਚੱਲ ਕੇ ਅੱਜ ਪਿੰਡ ਬੁੱਗੜਾਂ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ ਅੱਜ ਇਹਨਾਂ ਦੇ ਘਰ ਡਿੱਗਣ ਦੀ ਮਦਦ ਕਰਨ ਲਈ ਮੈਂ ਵੀਡੀਓ ਪਾਉਣ ਲਈ ਇੱਥੇ ਅੱਜ ਇਹਨਾਂ ਬੁੱਗੜਾ ਪਿੰਡ ਆਇਆਗਾ। ਜਿਵੇਂ ਤੁਹਾਨੂੰ ਮੈਂ ਅਕਸਰ ਵੀਡੀਓ ਵਿੱਚ ਕਹਿਣਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਨੇ ਜਿਹਦੇ ਬਹੁਤ ਬਿਰਲੇ ਲੋਕ ਨਿਭਾਉਂਦੇ ਨੇ। ਪਰ ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਨੌਜਵਾਨ ਟਰੈਕਟਰ ਟਰਾਲੀਆਂ ਭਰ ਕੇ ਬਾਹਰ ਉੱਤੇ ਜਿੱਥੇ ਹੜ੍ਹ ਆਏ ਨੇ, ਦੂਜੇ ਦੇਸ਼ਾਂ ਵੱਲ ਵੀ ਜਾਂਦੇ ਨੇ, ਉਹਨਾਂ ਦੀ ਮਦਦ ਕਰਨ ਲਈ ਜਾਂਦੇ ਨੇ, ਪਰ ਮੈਂ ਉੱਥੇ ਕਹਿਣਾ ਇਹ ਵੀ ਜ਼ਰੂਰੀ ਸਮਝਦਾ ਕਿ ਉਹ ਵੀ ਕਰਨੇ ਬਹੁਤ ਜ਼ਰੂਰੀ ਆ, ਪਰ ਕਿਤੇ ਨਾ ਕਿਤੇ ਜਾ ਕੇ ਜਿਵੇਂ ਇਹ ਪਰਿਵਾਰ ਲੋੜਵੰਦ ਪਰਿਵਾਰ ਹੈ, ਇਹੋ ਜਿਹੇ ਘਰ ਵੀ ਸਾਡੇ ਪਿੰਡਾਂ ਦੇ ਵਿੱਚ ਬੈਠੇ ਨੇ। ਸਾਨੂੰ ਆਪਣੇ ਪਿੰਡਾਂ ਦੇ ਵਿੱਚ ਵੀ ਝਾਤੀ ਮਾਰ ਲੈਣੀ ਚਾਹੀਦੀ ਆ ਕਿ ਸਾਡੇ ਇੱਥੇ ਨਗਰ ਦੇ ਵਿੱਚ ਵੀ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਦਾ ਕੰਮ ਕਾਰ ਨਹੀਂ ਚੱਲਦਾ, ਜਿਹੜੇ ਦਿਹਾੜੀ ਜੋਤਾ ਕਰਕੇ ਆਪਣਾ ਬਹੁਤ ਔਖਾ ਗੁਜ਼ਾਰਾ ਕਰਦੇ ਨੇ। ਉਹਨਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ, ਜਿਨ੍ਹਾਂ ਕੋਲੇ ਅੱਜ ਆਪਣੇ ਛੱਤ ਨੂੰ ਬਚਾਉਣ ਵਾਸਤੇ ਕਾਗਜ਼ ਨਹੀਂ ਮਿਲਿਆ। ਜੇ ਕਾਗਜ਼ ਲੈਣ ਗਏ ਤਾਂ ਬਹੁਤ ਦੁੱਗਣੀ ਰੇਟ 'ਤੇ ਕਾਗਜ਼ ਦੁਕਾਨਦਾਰਾਂ ਵੱਲੋਂ ਵੇਚਿਆ ਗਿਆ। ਤਾਂ ਦੋਸਤੋ, ਇਹ ਉਹ ਲੋੜਵੰਦ ਪਰਿਵਾਰ ਹੈ ਜਿਨ੍ਹਾਂ ਨੇ ਆਪਣੇ ਮਕਾਨ 'ਤੇ ਟਾਈਲਾਂ ਪਾਉਣ ਤਾਂ ਬਹੁਤ ਦੂਰ ਦੀ ਗੱਲ ਹੈ, ਫੱਟੀਆਂ ਪਾ ਕੇ ਆਪਣੇ ਜਿਹੜੇ ਘਰ ਦੀ ਛੱਤ ਬਣਾਈ ਸੀਗੀ। ਤਾਂ ਬੜੀ ਦੁਖਦਾਈ ਘੜੀ ਆ, ਪਰਿਵਾਰ ਬੜੇ ਦੁਖਦਾਈ ਘੜੀ ਵਿੱਚ ਵਿਚਰਿਆ। ਸਿਆਣੇ ਕਹਿੰਦੇ ਨੇ, ਜੇ ਇੱਕ ਦਰਵਾਜ਼ਾ ਬੰਦ ਹੁੰਦਾ ਤਾਂ 100 ਦਰਵਾਜ਼ਾ ਖੁੱਲ੍ਹਦਾ ਹੈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਕਦੇ ਕਿਸੇ ਵੀ ਦੁੱਖ ਦੇ ਵਿੱਚ ਕਿਸੇ ਨੂੰ, ਕਿ ਪਰਿਵਾਰ ਨੂੰ ਕਿਸੇ ਨੇ ਰਹਿਣ ਨਹੀਂ ਦਿੱਤਾ। ਤਾਂ ਅੱਜ ਇਸ ਪਰਿਵਾਰ ਦਾ ਤੁਹਾਨੂੰ ਅਸੀਂ ਮੋਬਾਈਲ ਨੰਬਰ ਦੱਸ ਦਿੱਤਾ ਹੈਗਾ, ਇਹਨਾਂ ਤੁਹਾਨੂੰ ਬੈਂਕ ਅਕਾਊਂਟ ਨੰਬਰ ਵੀ ਦੇਵਾਂਗੇ, ਤੁਸੀਂ ਇਹਨਾਂ ਦੀ ਸਿੱਧੀ ਮਦਦ ਵੀ ਕਰ ਸਕਦੇ ਹੋ। ਜਿਵੇਂ ਅੱਜ ਇਹ ਪਰਿਵਾਰ ਨੇ ਅਸੀਂ ਤੁਹਾਨੂੰ ਹਾਲ ਦਿਖਾਏ ਨੇ, ਹਾਲਾਤ ਦਿਖਾਏ ਨੇ, ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਦੋਸਤੋ, ਜੇਕਰ ਤੁਹਾਡੇ ਦਿੱਤੇ ਹੋਏ ਸਹਿਯੋਗ ਦੇ ਨਾਲ ਇਸ ਪਰਿਵਾਰ ਦੀ ਛੱਤ ਪੈਂਦੀ ਹੈ, ਇਸ ਪਰਿਵਾਰ ਦਾ ਦੁਬਾਰਾ ਮਕਾਨ ਬਣਦਾ ਹੈ। ਬੜੀਆਂ ਸਰਕਾਰਾਂ ਦਾਅਵੇ ਕਰਦੇ ਨੇ ਕਿ 2.5-2.5 ਲੱਖ ਰੁਪਇਆ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ, ਉਹਨਾਂ ਦੇ ਮਕਾਨ ਬਣਾਏ ਜਾਂਦੇ ਨੇ, ਪਰ ਪਤਾ ਨਹੀਂ ਉਹ ਸਰਕਾਰਾਂ, ਉਹ ਪਾਰਟੀਆਂ ਬਾਜ਼ੀਆਂ ਕਿੱਥੇ ਗਈਆਂ ਨੇ ਜਿਹਨੇ ਇਹ ਪਰਿਵਾਰ ਦੀ ਆ ਕੇ ਸਾਰ ਨਹੀਂ ਲਈ, ਇਸ ਪਰਿਵਾਰ ਤੱਕ ਕੋਈ ਪਹੁੰਚੇ ਨਹੀਂ, ਉਹ ਇਹ ਪਰਿਵਾਰ ਕਿਸੇ ਨੂੰ ਦਿਖਿਆ ਹੀ ਨਹੀਂਗਾ। ਜੇਕਰ ਕੋਈ ਸਾਡੀ ਵੀਡੀਓ ਦੇਖਣ ਤੋਂ ਬਾਅਦ ਇਸ ਪਰਿਵਾਰ ਦੀ ਮਦਦ ਕਰਨ ਲਈ ਪਹੁੰਚਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਅੱਜ ਬੁਗਰਾ ਪਿੰਡ ਦੇ ਇਹ ਆਂਟੀ ਜੀ ਅੰਕਲ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਹੋਰ ਵੀ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਵਾਂਗੇ। ਤਾਂ ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।